ਵਿੱਚ ਟਰਾਂਸਪੋਰਟ ਸੀ ਬਹੁਤ ਵੱਡੀ ਉਹਨਾਂ ਦੀ, ਵੀ ਬੱਚਾ ਦੇਣਾ ਵਾ ਜੇ ਕਿਸੇ ਨੇ ਗੋਦ ਲੈਣਾ ਹੋਵੇ ਤਾਂ ਉਸ ਟਰਾਂਸਪੋਰਟ ਦਾ ਇੱਕ ਡਰਾਈਵਰ ਭਰਾ ਬੱਚਾ ਗੋਦ ਲੈਣ ਨੂੰ ਮੂਹਰੇ ਆਉਂਦਾ, ਮੇਰੇ ਧੀਆਂ ਹੀ ਆ ਤਿੰਨ, ਮੈਨੂੰ ਇੱਕ ਮੁੰਡਾ ਹੋ ਜੂ ਮੇਰੇ ਕੋਲੇ। ਫਿਰ ਇੱਕ ਭੈਣ ਦਾ ਵਿਆਹ ਹੋ ਜਾਂਦਾ, ਘਰ ਦੇ ਵਿੱਚ ਘਰ ਜਵਾਈ ਰੱਖ ਲਿਆ ਜਾਂਦਾ, ਵਰਤਾਰਾ ਨਿੰਦਣਯੋਗ ਵਰਤਾਰਾ ਕਰਦਾ, ਜਿਸ ਦੇ ਫਲਸਰੂਪ ਇਹ ਭੀਖ ਮੰਗਣ ਲਈ ਇਹਨੂੰ ਮਜਬੂਰਨ ਜਾਣਾ ਪੈਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਾਡਾ ਸੋਨੂ ਹੈ ਜੀ ਕੋਟਕਪੂਰੇ ਵਾਲਾ। ਅੱਜ ਦੇਖੋ ਸਕੂਟਰੀ ਦੇ ਮਗਰ ਬੈਠਾ ਸੀ, ਗੇੜਾ ਗੂੜਾ ਕੱਢ ਕੇ ਆਏ ਆ ਬਾਹਰ। ਇਹ ਬੱਚੇ ਨੂੰ ਜਦੋਂ ਲੈ ਕੇ ਆਏ ਸੀਗੇ, ਹੁਣ ਤੇ ਇਹਦੇ ਮੂੰਹ ਤੇ ਦਾੜ੍ਹੀ ਆ ਗਈ, ਸਿਆਣਾ ਹੋ ਗਿਆ। ਤੇ 2017 ਦੇ ਵਿੱਚ ਛੋਟਾ ਜਿਹਾ ਸੀ, ਵੀਲ ਚੇਅਰ ਤੇ ਬੈਠਾ ਚੌਂਕ ਦੇ ਵਿੱਚ ਭੀਖ ਮੰਗ ਰਿਹਾ ਸੀ। ਸਾਡੇ ਟੀਮ ਮੈਂਬਰਾਂ ਨੂੰ ਪਤਾ ਲੱਗਿਆ ਵੀ ਇਹ ਬੱਚੇ ਨੂੰ ਇਹਦੇ ਘਰ ਦੇ ਮਜਬੂਰ ਕਰਦੇ ਆ ਭੀਖ ਮੰਗਣ ਲਈ। ਘਰ ਦੇ ਕੌਣ ਆ? ਭੈਣਾਂ, ਜੀਜਾ ਜੀ ਤੇ ਬਾਪ। ਸੋਨੂ ਬੜੇ ਚੰਗੇ ਚੰਗੇ ਤੇ ਤਕੜੇ ਘਰ 'ਚ ਪੈਦਾ ਹੋਇਆ ਸੀ, ਬੜੇ ਤਕੜੇ ਸਰਦਾਰ ਸੀ ਜਿਨ੍ਹਾਂ ਦੇ ਘਰ 'ਚ ਸੋਨੂ ਦਾ ਜਨਮ ਹੋਇਆ ਸੀ। ਬਾਪ ਦੀ ਮੌਤ ਇਹਦੇ ਜਨਮ ਤੋਂ ਪਹਿਲਾਂ ਹੋ ਗਈ ਤੇ ਮਾਂ ਦੀ ਮੌਤ ਇਹਨੂੰ ਜਨਮ ਦੇਣ ਸਮੇਂ ਹੋ ਗਈ। ਰਿਸ਼ਤੇਦਾਰਾਂ ਨੇ ਅਨਾਉਂਸ ਕਰਤਾ ਆਪਣੀ ਟਰਾਂਸਪੋਰਟ ਦੇ ਵਿੱਚ, ਟਰਾਂਸਪੋਰਟ ਸੀ ਬਹੁਤ ਵੱਡੀ ਉਹਨਾਂ ਦੀ, ਵੀ ਬੱਚਾ ਦੇਣਾ ਵਾ ਜੇ ਕਿਸੇ ਨੇ ਗੋਦ ਲੈਣਾ ਹੋਵੇ ਤਾਂ ਉਸ ਟਰਾਂਸਪੋਰਟ ਦਾ ਇੱਕ ਡਰਾਈਵਰ ਭਰਾ ਮੂਹਰੇ ਆਉਂਦਾ, ਮੇਰੇ ਧੀਆਂ ਹੀ ਆ ਤਿੰਨ, ਮੈਨੂੰ ਇੱਕ ਮੁੰਡਾ ਹੋ ਜੂ ਮੇਰੇ ਕੋਲੇ। ਗੋਦ ਲੈ ਲੈਂਦਾ। ਕੁਝ ਸਮੇਂ ਬਾਅਦ ਪਤਾ ਲੱਗਦਾ ਵੀ ਇਹ ਬੱਚਾ ਅਪਾਹਜ ਆ। ਹਾਲਾਂਕਿ ਮਾਂ ਜਿਹੜਾ ਪਰਿਵਾਰ ਸੀ ਉਹਨਾਂ ਨੂੰ ਤਾਂ ਪਤਾ ਸੀਗਾ, ਪਰ ਉਹ ਗੋਦ ਲੈਣ ਵਾਲੇ ਬਾਪ ਨੂੰ ਨਹੀਂ ਸੀ ਪਤਾ। ਪਰ ਉਹ ਆਪਣੀ ਕਿਸਮਤ ਸਮਝ ਕੇ ਇਹਨੂੰ ਪਾਲਦਾ। ਜਦੋਂ ਵੱਡਾ ਹੋਣ ਤੇ ਸੋਨੂ ਨੂੰ ਘਰ ਦੇ ਵਿੱਚ ਉਹ ਪੁੱਤ ਵਾਲਾ ਪਿਆਰ ਨਹੀਂ ਮਿਲਦਾ ਤੇ ਘਰ ਦੇ ਵੀ ਜਿਹੜੀ ਸੋਚ ਨਾਲ ਲੈ ਕੇ ਆਏ ਸੀ ਇਹਦੇ ਪਿਤਾ ਜੀ ਤੇ ਇਹਦੀਆਂ ਭੈਣਾਂ ਵੀ ਸਾਡਾ ਇੱਕ ਭਰਾ ਹੋਊਗਾ, ਉਹਨਾਂ ਨੂੰ ਵੀ ਇੱਕ ਜਦੋਂ ਅਪਾਹਜ ਬੱਚਾ ਮਿਲਦਾ ਉਹ ਵੀ ਇਹਨੂੰ ਉਸ ਤਰੀਕੇ ਨਾਲ ਪਿਆਰ ਨਾ ਕਰਦੇ। ਫਿਰ ਇੱਕ ਭੈਣ ਦਾ ਵਿਆਹ ਹੋ ਜਾਂਦਾ, ਘਰ ਦੇ ਵਿੱਚ ਘਰ ਜਵਾਈ ਰੱਖ ਲਿਆ ਜਾਂਦਾ ਤੇ ਘਰ ਜਵਾਈ ਤੇ ਭੈਣਾਂ ਇਹਦੇ ਨਾਲ ਮਾੜਾ ਸਲੂਕ ਕਰਨ ਲੱਗ ਜਾਂਦੇ। ਇਹਨੂੰ ਆਪਣਾ ਸ਼ਰੀਕ ਭਾਈਚਾਰ ਮੰਨ ਕੇ ਨਿੰਦਣਯੋਗ ਵਰਤਾਰਾ ਕਰਦੇ, ਜਿਸ ਦੇ ਫਲਸਰੂਪ ਇਹ ਭੀਖ ਮੰਗਣ ਲਈ ਇਹਨੂੰ ਮਜਬੂਰਨ ਜਾਣਾ ਪੈਂਦਾ।
ਤੇ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਕਰਮਾਂ ਤੋਂ ਬਿਨਾਂ ਤੇ ਵਕਤ ਤੋਂ ਪਹਿਲਾਂ ਕੁਝ ਨਹੀਂ ਮਿਲ ਸਕਦਾ। ਤੇ ਉਹ ਵਾਹਿਗੁਰੂ ਨੇ ਕਿਰਪਾ ਕੀਤੀ ਤੇ ਇਸ ਬੱਚੇ ਨੇ ਉੱਥੇ ਚੌਂਕ ਦੇ ਵਿੱਚ ਫੋਟੋਗ੍ਰਾਫਰ ਦੁਕਾਨ ਸੀ ਸਟੂਡੀਓ ਵਾਲੇ, ਉਹਨਾਂ ਨਾਲ ਗੱਲ ਕਰਨੀ ਰੋਜ਼, ਉਹਨਾਂ ਤੋਂ ਚਾਹ ਪਾਣੀ ਪੀਣਾ, ਉਹਨਾਂ ਨੂੰ ਦੱਸਣਾ ਵੀ ਮੈਨੂੰ ਬਹੁਤ ਤੰਗ ਕੀਤਾ ਜਾਂਦਾ। ਤੇ ਉਹ ਵੀਰ ਅੱਗੋਂ ਸਾਡੇ ਟੀਮ ਮੈਂਬਰਾਂ ਨਾਲ ਸਾਡੇ ਨਾਲ ਗੱਲ ਕਰਦੇ, ਤਾਂ ਫਿਰ ਸਾਡੇ ਟੀਮ ਮੈਂਬਰ ਗੁਰਧਿਆਨ ਸਿੰਘ ਹੁਣੀ ਜਾ ਕੇ ਸੋਨੂੰ ਨੂੰ ਉੱਥੋਂ ਲੈ ਕੇ ਆਉਂਦੇ। ਜਿਹੜਾ ਬੱਚਾ ਚੱਲ ਫਿਰ ਨਹੀਂ ਸਕਦਾ ਸੀ, ਵੀਲ ਚੇਅਰ ਤੇ ਰਹਿੰਦਾ ਸੀ, ਉਹਦੀਆਂ ਲੱਤਾਂ ਦੇ ਆਪਰੇਸ਼ਨ ਹੋ ਜਾਂਦੇ, ਲੱਤਾਂ ਸਿੱਧੀਆਂ ਹੋ ਜਾਂਦੀਆਂ, ਉਹ ਚੱਲਣ ਫਿਰਨ ਲੱਗ ਜਾਂਦਾ। ਅੱਜ ਤੁਹਾਡੇ ਸਾਹਮਣੇ ਸਕੂਟਰੀ ਦੇ ਮਗਰ ਬੈਠਾ ਗੇੜੇ ਦੇ ਰਿਹਾ। ਉਹੀ ਸੋਨੂੰ ਬਾਅਦ ਦੇ ਵਿੱਚ ਇੰਡੀਪੈਂਡੈਂਟ ਹੋ ਜਾਂਦਾ। ਪਰ ਜਨਮ ਤੋਂ ਪਹਿਲਾਂ ਬਾਪ ਦਾ ਚਲਿਆ ਜਾਣਾ, ਜਨਮ ਦੇ ਸਮੇਂ ਮਾਂ ਦਾ ਚਲਿਆ ਜਾਣਾ, ਤੇ ਉਹ ਖਾਨਦਾਨ ਕੌਣ ਸੀ ਮੇਰੇ ਮਾਂ-ਬਾਪ, ਉਹਨਾਂ ਦੇ ਘਰ ਦੇ ਵਿੱਚ ਹੁਣ ਕੌਣ ਆ, ਕੋਈ ਮੇਰਾ ਭੈਣ ਭਰਾ ਕੋਈ ਹੈਗਾ ਜਾਂ ਨਹੀਂ ਹੈਗਾ, ਇਸ ਚੀਜ਼ ਦੀ ਤਲਾਸ਼ ਸੋਨੂੰ ਅੱਜ ਵੀ ਰਹਿੰਦੀ ਆ। ਉਸ ਪਿੰਡ ਦੇ ਵਿੱਚੋਂ ਜਦੋਂ ਕੋਈ ਆਉਂਦਾ ਜਾਂ ਉਸ ਇਲਾਕੇ ਤੋਂ ਕੋਈ ਆਉਂਦਾ, ਉਹਨਾਂ ਨੂੰ ਜ਼ਰੂਰ ਕਹਿੰਦਾ ਵੀ ਮੇਰੇ ਘਰਦਿਆਂ ਨਾਲ ਕੋਈ ਸੁਨੇਹਾ ਦੇ ਦਿਓ, ਮੇਰੀ ਗੱਲ ਕਰਾ ਦਿਓ। ਸੋਨੂੰ ਕਿਹੜਾ ਪਿੰਡ ਆ ਉਹ? ਝੀਂਡ ਵਾਲਾ ਪਿੰਡ ਆ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈਂਦਾ ਵਾ। ਤੇ ਝੀਂਡ ਵਾਲੇ ਸਰਦਾਰ ਮਸ਼ਹੂਰ ਸੀ। ਇਹਦੇ ਬਾਪ ਦਾ ਕੀ ਨਾਂ ਸੀ, ਇਹਦੀ ਮੰਮੀ ਦਾ ਕੀ ਨਾਂ ਸੀ, ਇਹ ਤਾਂ ਨਹੀਂ ਪਤਾ ਇਹਨੂੰ, ਨਾ ਸਾਨੂੰ ਪਤਾ। ਪਰ ਝੀਂਡ ਵਾਲੇ ਸਰਦਾਰ ਸੀ ਜਿਨ੍ਹਾਂ ਦੀ ਟਰਾਂਸਪੋਰਟ ਸੀ, ਜਿਨ੍ਹਾਂ ਦਾ ਕੰਮ ਬੜਾ ਤਕੜਾ ਸੀ, ਆੜ੍ਹਤੀਏ ਸੀ। ਤੇ ਉਹ ਜਨਮ ਦੇਣ ਸਮੇਂ ਇਹਦੀ ਮਾਂ ਦੀ ਮੌਤ ਹੋ ਜਾਂਦੀ ਹੈ ਤੇ ਬਾਪ ਦੀ ਐਕਸੀਡੈਂਟ 'ਚ ਕੁਛ ਸਮਾਂ ਪਹਿਲਾਂ ਮੌਤ ਹੋ ਜਾਂਦੀ ਹੈ। ਤੇ ਜੇ ਕੋਈ ਝੀਂਡ ਵਾਲੇ ਦਾ ਭੈਣ ਭਰਾ ਸਾਡੀ ਵੀਡੀਓ ਦੇਖਦਾ ਤਾਂ ਜ਼ਰੂਰ ਸਾਡੇ ਨਾਲ ਸੰਪਰਕ ਕਰਿਓ। ਸੋਨੂੰ ਆਪਣੀਆਂ ਭੁੱਲੀਆਂ ਬਸਰੀਆਂ ਯਾਦਾਂ ਨੂੰ ਦੁਬਾਰਾ ਫੇਰ ਸੰਜੋ ਰਿਹਾ, ਇਹਦੀ ਮਦਦ ਕਰਿਓ, ਇਹਨੂੰ ਪਤਾ ਲੱਗ ਸਕੇ ਵੀ ਇਹਦੀਆਂ ਜੜ੍ਹਾਂ ਹੈ ਕਿੱਥੇ ਆ। ਜਿਹੜਾ ਇਹਨੂੰ ਗੋਦ ਲੈ ਕੇ ਆਇਆ ਸੀ ਬਾਪ, ਉਹ ਵੀ ਵਿਚਾਰਾ ਕਰੋਨਾ ਦੇ ਵਿੱਚ ਪੂਰਾ ਹੋ ਗਿਆ। ਉਹਦੀ ਵੀ ਮੌਤ ਦੀ ਖਬਰ ਸਾਨੂੰ ਕਈ ਮਹੀਨੇ ਬਾਅਦ ਚ ਪਤਾ ਲੱਗੀ। ਅੱਜ ਸੋਨੂੰ ਕੋਲੇ ਜੇ ਕੁਛ ਹੈ ਤਾਂ ਇੱਕੋ ਆਸ ਆ, ਇੱਕੋ ਉਮੀਦ ਆ ਆਪਣਿਆਂ ਨੂੰ ਮਿਲਣ ਦੀ। ਤੇ ਸੁਪਨਿਆਂ ਦੇ ਘਰ ਦੇ ਉਹ ਪਰਿਵਾਰਕ ਮੈਂਬਰ ਨੇ ਸਾਰੇ, ਕੋਈ ਇਹਦਾ ਭਰਾ, ਕੋਈ ਇਹਦਾ ਬਾਪੂ ਆ, ਕੋਈ ਇਹਦਾ ਅੰਕਲ ਆ, ਕੋਈ ਇਹਦੀ ਭੈਣ ਆ, ਕੋਈ ਇਹਦੀ ਮਾਂ। ਰਿਸ਼ਤਿਆਂ ਨਾਲ ਭਰਿਆ ਇਹ ਘਰ, ਮਨੁੱਖਤਾ ਦੀ ਸੇਵਾ ਪਰਿਵਾਰ ਦਾ ਇਹ ਮੈਂਬਰ ਖੁਸ਼ੀਆਂ ਤੇ ਖੇੜਿਆਂ ਨਾਲ ਜੀਵਨ ਬਤੀਤ ਕਰਦਾ, ਪਰ ਆਪਣੇ ਤਾਂ ਆਪਣੇ ਹੁੰਦੇ ਆ ਭਾਈ। ਆਪਣਿਆਂ ਦੀ ਇੱਕ ਖਿੱਚ ਆ ਜਿਹੜੀ ਆਪਣੇ ਖੂਨ ਦੀ ਜਿਹੜੀ ਖਿੱਚ ਆ, ਉਹਨੂੰ ਪੂਰਾ ਕਰਨ ਵਾਸਤੇ ਜ਼ਰੂਰ ਮਦਦ ਕਰਿਓ। ਜੇ ਕੋਈ ਝੀਂਡ ਵਾਲਾ ਪਿੰਡ ਦਾ ਵਸਨੀਕ ਸਾਡੀ ਵੀਡੀਓ ਦੇਖਦਾ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲੀਏ ਸੋਨੂੰ ਗੇੜਾ ਦੇਣ? ਚੱਲ ਫਿਰ ਸੋਨੂੰ। ਬੋਲੇ ਸੋ ਨਿਹਾਲ ਕਾਲ।